ਘਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ ਕਲਾ ਨਿਤ ਕਰ ਧਾਰਿਆ।
ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਰ ਜਨ ਕੋ ਸੇ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਤੇ ਸੁਖ ਹੋਵਾ ਤਿਤ ਘਰ ਅਨਹਦ ਵਾਜੇ।
ਅਨੰਦ ਸਰੋਵਰ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਿਰ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਣ ਪੈ ਸਰਸੇ ਪੂਰੇ ਗੁਰ ਤੇ ਜਾਣੀ।
ਸੁਣ ਤੇ ਪੁਨੀਤ ਕਰਤੇ ਤੁਮੇ ਸਤਿਗੁਰ ਰਾਇਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਬਿਨਵੰਤ
ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਿਆਹ ਮੇਰੇ ਬਾਬਲਾ ਗੁਰਮੁਖ ਹਰਿ ਪਾਇਆ, ਵਿਆਹ ਮੇਰੇ ਬਾਬਲਾ।
ਉਹ ਬੰਦਿਆ ਗੁਰ ਗਿਆਨ
ਅੰਧੇਰਾ ਨਸਿਆ ਭਗਤ ਨਿਤ ਦਾਰਿ
ਜੀ ਹੋ ਮੈਂ ਰੋਗ
ਮੇਰਾ ਦੁੱਖ
ਆਪੇ ਗੁਰਮੁਖ ਖਾਧਾ ਹੈ, ਆਪੇ ਗੁਰਮੁਖ ਖਾਧਾ। ਪਿਆਓ
ਮੇਰੇ ਬਾਬਲਾ
ਗੁਰਮੁਖੇ ਹਰਿ ਪਾਇਆ, ਪਿਆਓ ਮੇਰੇ ਬਾਬਲਾ। ਆਕਾਰ ਮੂਰਤ ਵਾਰੀ ਪਾਇਆ ਅਬਿਨਾਸੀ, ਨਾ ਕਦ ਮਰੈ ਨਾ ਜਾਇਆ। ਅਕਾਲ ਮੂਰਤ ਵਾਰੀ ਪਾਇਆ ਅਬਿਨਾਸੀ, ਨਾ ਕਦ ਮਰੈ ਨਾ ਜਾਇਆ, ਨਾ ਕਦ ਆਇਆ। ਪਿਆਓ ਮੇਰੇ ਬਾਬਲਾ, ਪਿਆਓ ਮੇਰੇ ਬਾਬਲਾ।
ਮੇਰੇ ਰਾਮ।
ਸਭ ਗੁਣ ਤੇਰੇ ਠਾਕੁਰ ਮੇਰੇ, ਕਿਤ ਮੁਖ ਤੁਧ ਸੁਣਾਈ।
ਸਭ ਗੁਣ ਤੇਰੇ, ਸਭ ਗੁਣ ਮੇਰੇ ਠਾਕੁਰ ਮੇਰੇ।
ਓਏ ਮੈਂ ਮੈਂ ਨਿਰਗੁਣ ਜੀਉ, ਸਭ ਗੁਣ ਤੇਰੇ, ਸਭ ਗੁਣ ਤੇਰੇ ਠਾਕੁਰ ਮੇਰੇ, ਕਿਤ ਮੁਖ ਤੁਧ ਸੁਣਾਈ, ਕਿਤ ਮੁਖ ਤੁਧ ਸੁਣਾਈ। ਪੂਰੀ ਆਸਾ ਜੀ ਮਨਸਾ ਮੇਰਾ, ਪੂਰੀ ਆਸਾ ਜੀ ਮਨਸਾ ਮੇਰਾ। ਗੁਣ ਅਵਗੁਣ ਮੇਰਾ ਕਿਤਨਾ ਵਿਚਾਰਿਆ, ਬਖਸ਼ ਲਿਆ ਕਿਨਵਾਈ।
ਗੁਣ ਅਵਗੁਣ ਮੇਰਾ ਕਛ ਨਾ ਵਿਚਾਰਿਆ, ਬਖਸ਼ ਲਿਆ ਗਿਣਵਾਈ।
ਕਉ ਨਉ ਨਿਧ ਪਾਈ ਵਜੀ ਵਧਾਈ, ਵਾਜੇ ਅਨਹਦ ਤੂਰੇ। ਕਉ ਨਾਨਕ
ਜਿਮ ਵਾਰ ਕਰ ਪਾਏ ਲਾਗੇ ਸਗਲ ਸੂਰੇ।
ਪੂਰੀ ਆਸਾ ਜੀ ਮਨਸਾ ਮੇਰੇ ਰਾਮ, ਪੂਰੀ ਆਸਾ ਜੀ
ਮਨਸਾ ਮੇਰੇ ਰਾਮ, ਪੂਰੀ ਆਸਾ ਜੀ ਮਨਸਾ ਮੇਰੇ ਰਾਮ।
ਸੋ ਸਾਧ ਸੰਗਤ, ਕਹਿਣਾ ਕੋਈ ਕਹਿੰਦਾ ਖਿਮਾ ਦੀ ਜਾਚਕ ਹਾਂ। ਬੱਚੇ ਆ, ਕਈ ਵਾਰੀ ਬੋਲਦੇ ਜ਼ਬਾਨ ਅੱਗੇ ਪਿੱਛੇ ਹੋ ਜਾਂਦੀ ਹੈ, ਸੰਗਤਾਂ ਬਖਸ਼ਣ ਯੋਗ ਹੁੰਦੀਆਂ ਨੇ, ਪਰ ਮੈਂ ਇੱਕ ਬੇਨਤੀ ਸੰਗਤਾਂ ਨੂੰ ਸਮੁੱਚੇ ਤੌਰ ਤੇ, ਪਿੰਡ ਸਭ ਤੇਰਾ ਵਾਹਿਗੁਰੂ, ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਰਾਸ, ਤਾਂ ਕੋ ਬਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ ਪੌੜੀ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਗੁਰੂ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠਿਆ ਸਭ ਜਾਏ, ਤੇਗ ਬਹਾਦਰ ਸਿਮਰਿਐ ਘਰ ਨਾਮ ਦਾ ਧਾਇ ਸਿੱਖਾਂ ਵਸਾਏ। ਦਸਮ ਪਾਤਸ਼ਾਹੀਆਂ ਦੀ ਜਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰਿਆਂ ਦਾ ਧੰਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮਤ ਪਤ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਹੈ ਕਰਨ ਕਾਰਨ ਪਤਿਤ ਪਾਵਨ ਕਿਰਪਾ ਨਿਧਾਨ ਜੋਤੀ। ਇਸ ਗੁਰਮੁਖ ਪਰਿਵਾਰਾਂ ਨੂੰ ਖੁਸ਼ੀਆਂ ਦੇ ਦਿਹਾੜੇ ਬਖਸ਼ਿਸ਼ ਕੀਤੇ ਨੇ। ਆਪ ਜੀ ਦਾ ਮਹਾਂਵਾਕ ਹੈ ਸਤਿਗੁਰੂ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਦੇ ਮਹਾਂਵਾਕ ਅਨੁਸਾਰ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ, ਚਰਨ ਕਮਲਾਂ ਦੇ ਪ੍ਰੇਮੀ, ਗੁਰੂ ਘਰ ਦੇ ਪਿਆਰੇ ਭਾਈ ਸਾਹਿਬ ਭਾਈ ਮੁਖਤਿਆਰ ਸਿੰਘ ਤੇ ਇਹਨਾਂ ਦਾ ਸੁਪੁੱਤਰ ਕਾਕਾ ਤਰਸੇਮ ਸਿੰਘ, ਭਾਈ ਸਾਹਿਬ ਭਾਈ ਅਮਰੀਕ ਸਿੰਘ ਤੇ ਇਹਨਾਂ ਦੀ ਸੁਪੁੱਤਰੀ ਬੀਬੀ ਰਾਜ ਕੌਰ, ਇਸ ਸੁਭਾਗ ਜੋੜੀ ਦੇ ਆਪ ਜੀ ਦੀ ਛਤਰ ਛਾਇਆ ਹੇਠ ਦੱਸੀ ਹੋਈ ਮਰਿਆਦਾ ਅਨੁਸਾਰ ਸਤਿਗੁਰੂ ਜੀ ਆਨੰਦ ਕਾਰਜਾਂ ਦੀ ਰਸਮ ਆਰੰਭ ਹੋ ਕੇ ਅਦਾ ਹੋਈ ਹੈ। ਸਤਿਗੁਰੂ ਜੀ ਸੁਭਾਗ ਜੋੜੇ ਨੂੰ ਆਪਸ ਵਿੱਚ ਪਿਆਰ ਬਖਸ਼ਿਸ਼ ਕਰਨਾ, ਦੋਵਾਂ ਪਰਿਵਾਰਾਂ ਨੂੰ ਆਪਸ ਵਿੱਚ ਪਿਆਰ ਉਦਮ ਬਖਸ਼ਿਸ਼ ਕਰਨਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅੱਗੇ ਵਾਸਤੇ ਵੀ ਗੁਰਮੁਖ ਪਰਿਵਾਰਾਂ ਨੂੰ ਖੁਸ਼ੀਆਂ ਦੇ ਦਿਹਾੜੇ ਬਖਸ਼ਿਸ਼ ਕਰਨੇ, ਹਰ ਕਰਨੇ, ਇੱਜ਼ਤ ਤੇ ਮਾਣ ਬਖਸ਼ਿਸ਼ ਕਰਨਾ, ਹਰ ਮੈਦਾਨ ਨੂੰ ਫਤਿਹ ਬਖਸ਼ਿਸ਼ ਕਰਨੀ। ਸਤਿਗੁਰੂ ਜੀ ਭਾਈ ਸਾਹਿਬ ਭਾਈ ਮੁਖਤਿਆਰ ਸਿੰਘ ਦੇ ਸਾਰੇ ਪਰਿਵਾਰ ਵੱਲੋਂ ਆਪਣੇ ਸੁਪੁੱਤਰ ਦੇ ਵਿਵਾਹ ਆਨੰਦ ਕਾਰਜਾਂ ਦੀ ਖੁਸ਼ੀਆਂ ਨੂੰ ਮੁੱਖ ਰੱਖ ਕੇ ਇਸ ਪਾਵਨ ਨਗਰ ਦੇ ਗੁਰਦੁਆਰਾ ਪਵਿੱਤਰ ਸਾਹਿਬ ਗੁਰੂ ਇਹਨਾਂ ਦੀ ਇਮਾਰਤ ਵਾਸਤੇ ਪੰਜਾਹ ਲੱਖ ਦੰਬੜੇ ਮਾਇਆ ਆਈ ਹੈ। ਇਸ ਖੁਸ਼ੀਆਂ ਨੂੰ ਮੁੱਖ ਰੱਖ ਕੇ ਧੇਦੇ ਪਰਿਵਾਰ ਭਾਈ ਸਾਹਿਬ ਭਾਈ ਅਮਰੀਕ ਸਿੰਘ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਫੰਡ ਵਾਸਤੇ ਸਤਿਗੁਰੂ ਜੀ ਪੰਜਾਹ ਲੱਖ ਦੰਬੜੇ ਮਾਇਆ ਆਈ। ਸਤਿਗੁਰੂ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਮੁਖ ਪਰਿਵਾਰਾਂ ਨੂੰ ਹਰ ਮੈਦਾਨ ਨੂੰ ਫਤਿਹ ਬਖਸ਼ਿਸ਼ ਕਰਨੀ, ਅੱਗੇ ਵਾਸਤੇ ਵੀ ਖੁਸ਼ੀਆਂ ਦੇ ਦਿਹਾੜੇ ਬਖਸ਼ਿਸ਼ ਕਰਨੇ, ਹਰ ਮੈਦਾਨ ਨੂੰ ਫਤਿਹ ਬਖਸ਼ਿਸ਼ ਕਰਨੀ।
ਸਤਿਗੁਰੂ ਜੀ ਗੁਰਬਾਣੀ ਪੜ੍ਹਦਿਆਂ, ਕੀਰਤਨ ਕਰਦਿਆਂ, ਵਿਖਿਆਨ ਕਰਦਿਆਂ, ਵਿਚਾਰਾ ਕਰਦੇ ਬਾਣੀ ਪੜ੍ਹਨ ਦਾ ਬਲ ਬਖਸ਼ਿਸ਼ ਕਰਨਾ, ਹਰਮ ਦਾ ਨੂੰ ਫਤਿਹ ਬਖਸ਼ਿਸ਼ ਕਰਨੀ। ਇਸ ਖੁਸ਼ੀਆਂ ਨੂੰ ਮੁੱਖ ਰੱਖ ਕੇ ਗੁਰਮੁਖ ਪਰਿਵਾਰ ਵੱਲੋਂ ਆਪ ਜੀ ਦੀ ਹਜ਼ੂਰੀ ਅੰਦਰ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਆਈਆਂ ਨੇ। ਅਨੇਕ ਪ੍ਰਕਾਰ ਭੋਜਨ ਭੁਖੀਏ ਬਹੁ ਬਿੰਜਨ ਮਿਸ਼ਟਾਏ, ਕਰੀ ਪਾਕ ਸਲ ਸੋਜ ਪਵਿੱਤਰਾ ਹੁਣ ਲਾਓ ਭੋਗ ਹਰ ਰਾਏ ਦਰ ਤੇ ਪ੍ਰਵਾਨ ਹੋਏ। ਪ੍ਰਵਾਨਿਆ ਪ੍ਰਸ਼ਾਦ ਸਾਧ ਸੰਗਤ ਕੋ ਵਰਤੇ ਸਤਿਗੁਰੂ ਜੀ, ਜੋ ਜੀ ਛਕੇ ਸੋ ਆਪ ਜੀ ਦਾ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਜੀ ਦਰ ਆਈਆਂ ਸੰਗਤਾਂ ਨੂੰ ਪਵਿੱਤਰ ਖਜ਼ਾਨਿਆਂ ਚੋਂ ਪਵਿੱਤਰ ਹੁਕਮਨਾਮੇ ਦੀ ਦਾਤ ਬਖਸ਼। ਸੋ ਝੜੇ ਸ਼ਰਨ ਪਰੇ ਸੋ ਤਰੇ, ਸੁਖ ਹੋਵੇ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ। ਖੰਡਾ ਜਾ ਕੇ ਹੱਥ ਮੈਂ ਕਲਗੀ ਸੋਹੈ ਬੋਲੇ ਸੋ ਨਿਹਾਲ।
ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਸੇਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਈਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਲਾ ਇੱਕ ਪਰਦੇਸੀ, ਇਹ ਤਾਂ ਕੁੜੀਆਂ ਗਿਆ, ਅਕਲਾਂ ਤੂੰ ਕਿੱਥੇ ਗਵਾਈਆਂ ਨੇ? ਇਹ ਤਾਂ ਭੈਣਾਂ ਵੀਰ ਆਪਣੇ ਨੂੰ ਸਿਹਰਾ ਬੰਨਣ ਆਈਆਂ ਨੇ। ਜ਼ਰਾ ਠਹਿਰ ਮਾਲਣੇ ਨੀ, ਸੁਣ ਗੱਲ ਮੇਰੀ, ਤੇ ਤੈਨੂੰ ਆਖਿਆ ਨਾਲ ਪਿਆਰ ਅੜੀਏ, ਤਰਸੇਮ ਸਿੰਘ ਦਾ ਸਿਹਰਾ ਬਣਾਉਣ ਖਾਤਰ ਫੁੱਲ ਮੰਗਵੇਂ ਦੇ ਦੇ ਦੋ ਚਾਰ ਅੜੀਏ। ਅੱਗੋਂ ਹੱਸ ਕੇ ਮਾਲਣ ਜਵਾਬ ਦਿੱਤਾ, ਵੇ ਫੁੱਲ ਚਾਰ ਕਿਉਂ ਭਾਵੇਂ ਹਜ਼ਾਰ ਲੈ ਜਾ, ਜੇ ਤਰਸੇਮ ਸਿੰਘ ਦਾ ਸਿਹਰਾ ਬਣਾ ਬਣਾਈ ਤਾਂ ਬੇਸ਼ੱਕ ਬਣੇ ਬਣਾਏ ਹਾਰ ਲੈ ਜਾ। ਲਓ ਜੀ, ਤੇਰਾ ਬੋਲਣ ਲੱਗਾ ਮੈਂ, ਤੇਰਾ ਬੋਲਣ ਲੱਗਾ, ਤੇਰਾ ਬੋਲਣ ਲੱਗਾ ਮੈਂ, ਤੇਰਾ ਬੋਲਣ ਲੱਗਾ। ਸੁਣ ਲੋ ਨਾਲ ਧਿਆਨ ਦੇ ਸਾਰੇ, ਤੇਰਾ ਲਿਸ਼ਕਾ ਮਾਰਦਾ ਏ। ਇਹ ਤੇਰਾ ਤਰਸੇਮ ਸਿੰਘ ਸਰਦਾਰ ਦਾ ਏ, ਤੇਰੇ ਤੇ ਹੱਥ ਉਸ ਨਿਰੰਕਾਰ ਦਾ ਏ। ਤੇਰਾ ਬੋਲਣ ਲੱਗਾ ਮੈਂ, ਤੇਰਾ ਬੋਲਣ ਲੱਗਾ, ਸੁਣ ਲਓ ਨਾਲ ਧਿਆਨ ਦੇ ਸਾਰੇ, ਤੇਰਾ ਲਿਸ਼ਕਾ ਮਾਰਦਾ ਏ। ਇਹ ਤੇਰਾ ਤਰਸੇਮ ਸਿੰਘ ਸਰਦਾਰ ਦਾ ਏ, ਤੇਰੇ ਤੇ ਹੱਥ ਉਸ ਨਿਰੰਕਾਰ ਦਾ ਏ। ਯਾਰ ਬੇਲੀ ਖੁਸ਼ੀ ਵਿੱਚ ਨਹੀਂ ਸਮਾ ਰਹੇ, ਯਾਰ ਬੇਲੀ ਖੁਸ਼ੀ ਵਿੱਚ ਨਹੀਂ ਸਮਾ ਰਹੇ, ਪੀ ਪੀ ਕੇ ਦਾਰੂ ਭੰਗੜਾ ਨੇ ਪਾ ਰਹੇ। ਬਾਜੇ ਵਾਲੇ ਆਪਣੀ ਮਸਤ ਲੋਰ ਚ, ਬਾਜੇ ਵਾਲੇ ਆਪਣੀ ਮਸਤ ਲੋਰ ਚ। ਛੋਟੇ ਵੀਰ ਕੁਲਦੀਪ ਦਾ ਏ ਜਿਵੇਂ ਖਾੜਾ ਬਈ ਅੱਜ ਲੱਗਾ ਹੋਇਆ ਸਦੀਕ ਦਾ ਏ, ਜਿਵੇਂ ਖਾੜਾ ਬਈ ਅੱਜ ਲੱਗਾ ਹੋਇਆ ਸਦੀਕ ਦਾ ਏ। ਤੇਰਾ ਬੋਲਣ ਲੱਗਾ ਮੈਂ, ਤੇਰਾ ਬੋਲਣ ਲੱਗਾ, ਸੁਣ ਲੋ ਨਾਲ ਧਿਆਨ ਦੇ ਸਾਰੇ, ਤੇਰਾ ਲਿਸ਼ਕਾ ਮਾਰਦਾ ਏ। ਇਹ ਤੇਰਾ ਤਰਸੇਮ ਸਿੰਘ ਸਰਦਾਰ ਦਾ ਏ, ਤੇਰੇ ਤੇ ਹੱਥ ਉਸ ਨਿਰੰਕਾਰ ਦਾ ਏ। ਕੀਰਤ ਕੌਰ ਮਾਤਾ ਘੋੜੀਆਂ ਦੀ ਗਾ ਰਹੀ, ਕੀਰਤ ਕੌਰ ਮਾਤਾ ਘੋੜੀਆਂ ਦੀ ਗਾ ਰਹੀ, ਸ਼ਗਨਾਂ ਦੇ ਨਾਲ ਘੋੜੀ ਤੇ ਚੜਾ ਰਹੀ, ਉਹ ਸ਼ਗਨਾਂ ਦੇ ਨਾਲ ਘੋੜੀ ਤੇ ਚੜਾ ਰਹੀ। ਚਰਨ ਸਿੰਘ ਪੀਦਾ ਵੇਖ ਲੋ ਵੇ ਅੱਜ ਬਈ, ਖੁਸ਼ੀਆਂ 'ਚ ਨੋਟ ਵਾਲੇ ਗੱਜ ਵੱਜ ਬਈ। ਪੁੱਤ ਮੇਰੇ ਦੇ ਸੀਸ ਤੇ ਸਜਿਆ ਤੇਰਾ ਲਿਸ਼ਕਾ ਮਾਰਦਾ ਏ। ਇਹ ਤੇਰਾ ਤਰਸੇਮ ਸਿੰਘ ਸਰਦਾਰ ਦਾ ਏ, ਤੇਰੇ ਤੇ ਹੱਥ ਉਸ ਨਿਰੰਕਾਰ ਦਾ ਏ। ਸਿੰਦਰ ਕੁਲਦੀਪ ਕਹਿੰਦਾ ਸੁਣ ਵੀਰ ਵੇ, ਸਿੰਦਰ ਕੁਲਦੀਪ ਕਹਿੰਦਾ ਸੁਣ ਵੀਰ ਵੇ, ਅੱਜ ਤੇਰੀ ਬਦਲਣੀ ਤਕਦੀਰ ਵੇ, ਅੱਜ ਤੇਰੀ ਬਦਲੇਗੀ ਤਕਦੀਰ ਵੇ। ਅੱਜ ਤੂੰ ਕਰੀ ਸਤਿ ਚੜਨਾ ਘੋੜੀ, ਵੇਖ ਲੈ ਬਣਾ ਦੇ ਆਪਣੇ ਜੋੜੀ। ਛੋਟਾ ਜਿਹਾ ਭਤੀਜਾ ਲੱਗਾ ਅੱਜ ਪਾਉਂਦਾ ਫਿਰੇ ਤਮਾਚਾ ਬਈ, ਕਹਿੰਦਾ ਘੋੜੀ ਤੇ ਚੜਿਆ ਏ ਮੇਰਾ ਚਾਚਾ ਬਈ, ਕਹਿੰਦਾ ਘੋੜੀ ਤੇ ਚੜਿਆ ਏ ਮੇਰਾ ਚਾਚਾ ਬਈ, ਉਹ ਕਹਿੰਦਾ ਘੋੜੀ ਤੇ ਚੜਿਆ ਏ ਮੇਰਾ ਚਾਚਾ ਬਈ, ਕਹਿੰਦਾ ਘੋੜੀ ਤੇ ਚੜਿਆ ਏ ਮੇਰਾ ਚਾਚਾ ਬਈ। ਸੁਰਜੀਤ ਬਲਬੀਰ ਕੌਰ ਭਰਜਾਈਆਂ, ਸੁਰਜੀਤ ਬਲਬੀਰ ਦੋਵੇਂ ਭਰਜਾਈਆਂ, ਖਾਨ ਖਾਨ ਕੇ ਸੀ ਗਿੱਧੇ ਵਿੱਚ ਆਈਆਂ, ਖਾਨ ਖਾਨ ਕੇ ਸੀ ਗਿੱਧੇ ਵਿੱਚ ਆਈਆਂ। ਬੇਅੰਤ ਕੌਰ ਫਿਰ ਬੋਲੀ ਪਾ ਦਿੱਤੀ, ਬੇਅੰਤ ਕੌਰ ਨੇ ਫਿਰ ਬੋਲੀ ਪਾ ਦਿੱਤੀ, ਬੇਅੰਤ ਨੇ ਫਿਰ ਅੱਜ ਧਰਤੀ ਹਿਲਾ ਦਿੱਤੀ। ਰਾਜ ਕੌਰ ਨੇ ਵੀ ਸੰਗਦੀ ਸੰਗਦੀ ਨੇ ਗੇੜਾ ਗਿੱਧੇ ਦੇ ਵਿੱਚ ਮਾਰਦਾ ਏ। ਇਹ ਸਿਹਰਾ ਤਰਸੇਮ ਸਿੰਘ ਸਰਦਾਰ ਦਾ ਏ, ਸਿਹਰੇ ਤੇ ਹੱਥ ਉਸ ਨਿਰੰਕਾਰ ਦਾ ਏ। ਤੇਰਾ ਬੋਲਣ ਲੱਗਾ ਮੈਂ ਤੇਰਾ ਬੋਲਣ ਲੱਗਾ, ਲੋ ਲੋ ਨਾਲ ਧਿਆਨ ਦੇ ਏ, ਸਿਹਰਾ ਲਿਸ਼ਕਾ ਮਾਰਦਾ ਏ। ਇਹ ਸਿਹਰਾ ਤਰਸੇਮ ਸਿੰਘ ਸਰਦਾਰ ਦਾ ਏ, ਸਿਹਰੇ ਤੇ ਹੱਥ ਉਸ ਨਿਰੰਕਾਰ ਦਾ ਏ। ਮੋਹਨ ਸਿੰਘ ਜੱਜ ਕਰਦੀ ਕਮਾਲ ਸੀ, ਮੋਹਨ ਸਿੰਘ ਜੱਜ ਕਰਦੀ ਕਮਾਲ ਸੀ, ਭੰਗੜਾ ਪਾਉਂਦਾ ਵਾਜਿਆਂ ਦੇ ਨਾਲ ਬਈ, ਭੰਗੜਾ ਪਾਉਂਦਾ ਵਾਜਿਆਂ ਦੇ ਨਾਲ ਬਈ। ਰੇਸ਼ਮ ਸਿੰਘ ਚਾਚਾ ਪਾਉਂਦਾ ਸੀ ਵੇ ਬੋਲੀਆਂ, ਛੋਟੇ ਚਾਚੇ ਪੀਰ ਦੇ ਬਣਾਏ ਟੋਲੀਆਂ, ਛੋਟੇ ਚਾਚੇ ਪੀਰ ਦੇ ਬਣਾਏ ਟੋਲੀਆਂ। ਸੂਬਾ ਸਿੰਘ ਚਾਚਾ ਖੁਸ਼ੀ ਵਿੱਚ ਪੀ ਪੀ ਬੜਕਾ ਮਾਰਦਾ ਏ। ਇਹ ਸਿਹਰਾ ਮੇਰੇ ਬਰਖੁਰਦਾਰ ਦਾ ਏ, ਸਿਹਰੇ ਤੇ ਹੱਥ ਉਸ ਨਿਰੰਕਾਰ ਦਾ ਏ। ਤੇਰਾ ਬੋਲਣ ਲੱਗਾ ਮੈਂ ਤੇਰਾ ਬੋਲਣ ਲੱਗਾ, ਲੋ ਲੋ ਨਾਲ ਧਿਆਨ ਦੇ ਏ, ਸਿਹਰਾ ਲਿਸ਼ਕਾ ਮਾਰਦਾ ਏ। ਇਹ ਸਿਹਰਾ ਮੇਰੇ ਬਰਖੁਰਦਾਰ ਦਾ ਏ, ਸਿਹਰੇ ਤੇ ਹੱਥ ਉਸ ਨਿਰੰਕਾਰ ਦਾ ਏ। ਮਾਮਿਆਂ ਨੇ ਅੱਜ ਰੱਬ ਨੂੰ ਧਿਆਲਿਆ, ਮਾਮਿਆਂ ਨੇ ਅੱਜ ਰੱਬ ਨੂੰ ਧਿਆਲਿਆ, ਬੈਠੇ ਅਸੀਂ ਅੱਜ ਬਣ ਜਾਵੇ ਆਲਿਆ। ਮਾਮਿਆਂ ਨੇ ਅੱਜ ਰੱਬ ਨੂੰ ਧਿਆਲਿਆ, ਬੈਠੇ ਅਸੀਂ ਅੱਜ ਬਣ ਜਾਵੇ ਆਲਿਆ। ਮਾਮੀਆਂ ਵੀ ਅੱਜ ਖੁਸ਼ੀਆਂ ਮਨਾਉਂਦੀਆਂ, ਰਲ ਮਿਲ ਕੇ ਨੀ ਘੋੜੀਆਂ ਉਡਾਉਂਦੀਆਂ, ਰਲ ਮਿਲ ਕੇ ਨੀ ਘੋੜੀਆਂ ਉਡਾਉਂਦੀਆਂ। ਨਾਨੀਆਂ ਨੇ ਤਾਂ ਦਿਲ ਖੇੜਿਆ, ਵਿੱਚ ਖੇੜਿਆ ਫੁੱਲ ਸਿੰਘ ਬੜਾ ਕਰਦਾ ਏ। ਤੇਰਾ ਬੋਲਣ ਲੱਗਾ ਵਾ ਤੇਰਾ ਬੋਲਣ ਲੱਗਾ, ਇਹ ਸਿਹਰਾ ਸਾਡੇ ਬਰਖੁਰਦਾਰ ਦਾ ਏ, ਇਹ ਸਿਹਰਾ ਸਾਡੇ ਬਰਖੁਰਦਾਰ।
ਨੀ ਠੇਕੇ ਦੀਏ ਬੰਦ ਬੋਤਲੇ ਤੇਰੀ ਸੜਕਾਂ ਤੇ ਖਿੱਖਰੀ ਕਰਾਵਾਂ, ਨੀ ਮਾਣ ਕਰੇ ਲਾਲ ਰੰਗ ਦਾ ਨੀ ਤੈਨੂੰ ਪੀ ਕੇ ਸਾਰੇ ਪਿੰਡ 'ਚ ਖੜਾਵਾਂ, ਨੀ ਠੇਕੇ ਦੀਏ ਬੰਦ ਬੋਤਲੇ।
ਵੇ ਠੇਕਿਆਂ ਤੇ ਘੱਟ ਵਿਕਦੀ, ਬਹੁਤਾ ਵਿਕਦੀ ਨਜਾਇਜ਼ ਆਸੇ ਪਾਸੇ। ਵੇ ਚੰਦਰੀ ਦੇ ਲਾਲ ਰੰਗ ਨੂੰ ਕਈ ਫਿਰਦੇ ਨੇ ਗੱਭਰੂ ਪਿਆਸੇ। ਵੇ ਠੇਕਿਆਂ ਤੇ ਘੱਟ ਵਿਕਦੀ।
ਦਾਰੂ ਤਾਈਂ ਪੀਣ ਦੇ ਜੋ ਹੁੰਦੇ ਚਾਹਵਾਨ ਨੀ, ਦਾਰੂ ਤਾਈਂ ਪੀਣ ਦੇ ਜੋ ਹੁੰਦੇ ਚਾਹਵਾਨ ਨੀ, ਪੀਣ ਵਾਲੇ ਪੀ ਹੀ ਲੈਂਦੇ ਮੁੱਕੇ ਭਾਵੇਂ ਜਾਨ ਨੀ, ਪੀਣ ਵਾਲੇ ਪੀ ਹੀ ਲੈਂਦੇ ਮੁੱਕੇ ਭਾਵੇਂ ਜਾਨ ਨੀ। ਕਿੰਨੀ ਕੋ ਬਲੈਕ ਬੋਤਲੇ ਨੀ ਜਿੰਦ ਵੇਚ ਕੇ ਵੀ ਮੁੱਲ ਤੇਰਾ ਪਾਵਾਂ ਨੀ, ਠੇਕੇ ਦੀਏ ਬੰਦ ਬੋਤਲੇ ਨੀ ਤੇਰੀ ਸੜਕਾਂ ਤੇ ਖਿੱਖਰੀ ਕਰਾਵਾਂ ਨੀ, ਠੇਕੇ ਦੀਏ ਬੰਦ ਬੋਤਲੇ।
ਕੱਚ ਦੀ ਦੀਵਾਰ ਵਿੱਚ ਬੰਦ ਰਹਿਣ ਵਾਲੀ ਮੈਂ, ਬਹੁਤਿਆਂ ਸ਼ਰਾਬੀਆਂ ਨੂੰ ਲੱਭਦੀ ਨਾ ਪਾਲੀ ਮੈਂ। ਸੌਖੀ ਨਾ ਖਰੀਦ ਕਰਨੀ ਵੇ ਤੇਰੇ ਜੇ ਚੱਕੀ ਫਿਰਦੇ ਨੇ।